ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਹੋ ਸਾਰੇ? I hope ਤੁਸੀਂ ਬਹੁਤ ਵਧੀਆ ਹੋਵੋਗੇ। ਆਪਾਂ ਉੱਠ ਗਏ ਸੀਗੇ ਤੇ ਉੱਠ ਕੇ ਆਪਾਂ ਰੋਟੀ ਵਗੈਰਾ ਬਣਾ ਕੇ ਇਹਨਾਂ ਨੂੰ ਦੇਤੀ ਸੀ ਤੇ ਚੱਲ ਗਏ ਡਿਊਟੀ। ਹਾਈ, ਗੁੱਡ ਮਾਰਨਿੰਗ। ਅਸਾਈਨਮੈਂਟ ਚੱਕ ਕੇ ਬੈਠੀ ਸੀ ਵੀ ਅਸਾਈਨਮੈਂਟ ਕੰਪਲੀਟ ਕਰਦੀ ਹਾਂ, ਸੁੱਤਾ ਪਿਆਗਾ। ਪਰ ਕਿੱਥੇ, ਮਹਾਰਾਜ ਜੀ ਉੱਠ ਗਏ। ਹੁਣ ਇਹਨਾਂ ਨੂੰ ਕੋਈ ਅਸਾਈਨਮੈਂਟ ਨਹੀਂ ਬਣਾਉਣ ਦੇਣੀ। ਵਿੱਚ ਫੜੂਗਾ, ਪੈਨ ਵੀ ਫੜੂਗਾ ਇਹ ਤੇ ਅੱਖ ਮੈਂ ਲਿਖਦਾ ਇਹਦੇ ਉੱਤੇ। ਮੇਰੀ ਬੁਕੜੀ ਦੰਦ ਕੱਢ ਰਹੀ ਸੀ। ਗੁੱਡ ਮਾਰਨਿੰਗ, ਹੈਲੋ ਕਰ ਦਿਓ ਸਾਰਿਆਂ ਨੂੰ, ਹੈਲੋ। ਚਲੋ ਆਪਾਂ ਵੀਰੇ ਨੂੰ ਫੋਨ ਕਰੀਏ, ਵੀਰੇ ਨਾਲ ਗੱਲ ਕਰੀਏ ਆਪਾਂ, ਵੀਰੇ ਨਾਲ ਕਰੀਏ, ਵੀਰੇ ਨਾਲ ਗੱਲ। ਓਏ ਹੋਏ ਹੋਏ, ਨੀਨੀ ਆ ਮੇਰਾ ਕਿਊਟ ਪੁੱਤ ਹੈ। ਮੈਨੂੰ ਆਇਆ ਸੀਗਾ ਹਨਾ ਵੀ 3 ਤਰੀਕ ਨੂੰ ਪਿੰਡ ਜਾਣਾ ਹੈਗਾ ਤੇ ਉਦੋਂ ਪਹਿਲਾਂ ਪਹਿਲਾਂ ਅਸਾਈਨਮੈਂਟ ਬਣ ਜੇ ਤਾਂ ਬਣਾ ਕੇ ਵੀ ਐ ਛੁੱਟੀ ਸਬਮਿਟ ਕਰ ਆਉਂਗੀ ਤੇ ਜਾਂ ਫਿਰ ਮਾਰਚ 'ਚ ਸਪੈਸ਼ਲ ਜਾਣਾ ਪਊਗਾ, ਫਿਰ ਜੇ ਛੁੱਟੀ ਨਾ ਮਿਲੀ ਔਖਾ ਹੋ ਜਾਊਗਾ। ਤੇ ਇਸ ਲਈ ਮੈਂ ਟਰਾਈ ਕਰ ਰਹੀ ਸੀ ਵੀ ਮੇਰੇ ਅਸਾਈਨਮੈਂਟ ਜਿਹੜੇ ਬਣ ਜਾਣ। ਵਾਹਿਗੁਰੂ। ਪਰ ਨਹੀਂ ਹਨਾ, ਮੈਂ ਜਦੋਂ ਵੀ ਚੱਕ ਕੇ ਬੈਠੀ ਐ, ਇਹ ਉਦੋਂ ਉੱਠ ਖੜਦਾ ਹੈਗਾ। ਮੈਂ ਉਦੋਂ ਰਾਤ ਨੂੰ ਕਰਨ ਬੈਠੀ, ਉਦੋਂ ਸੋ ਗਏ ਨੇ। ਇਹਦੇ ਪਾਪਾ ਕਹਿੰਦੇ ਮੈਂ ਤੇਰੇ ਨਾਲ ਬਣਵਾ ਦੂੰਗਾ, ਤੂੰ ਰੱਖ ਦੇ। ਪਰ ਕਿੱਥੇ, ਉਹਨੂੰ ਵੀ ਹਨਾ, ਉਹਨੂੰ ਨੀਂਦ ਪਿਆਰੀ ਹੈ। ਡਿਊਟੀ ਤੋਂ ਆਉਣ ਸਾਰ ਮੈਂ ਸੌਂ ਜਾ, ਸੌਂ ਜਾ, ਫੇਰ ਬਣਵਾ ਦੂੰਗਾ। ਆ ਦੇਖੋ, ਚੱਕ ਲਿਆ। ਇਹ ਪੁੱਤ ਤੇਰਾ ਮਾਮ ਥੋੜੀ ਹੈ, ਤੁਸੀਂ ਆਪਣੇ ਟੌਇਜ਼ ਨਾਲ ਖੇਲੋ। ਮੰਮਾ ਨੂੰ ਕਰ ਲੈਣ ਦੋ, ਦੇ ਦੋ ਮੰਮਾ ਨੂੰ ਪੈਨ ਦੇ ਦੋ। Thank you. ਛੱਡ ਦੋ, ਛੱਡ ਦੋ, ਛੱਡ ਦੋ। ਚਲੋ ਵੀ ਹੁਣ ਤਾਂ ਇਹ ਉੱਠੇਗਾ ਤੇ ਠੀਕ ਹੈ। ਮੈਂ ਸਮਰ ਨਾਲ ਗੱਲ ਕਰਦੀ ਹੈ, ਉਹਨੂੰ ਵੀਡੀਓ ਕਾਲ ਲਾਉਣੀ, ਉਹ ਵੀ ਉੱਠੇ ਬੈਠਾ ਹੋਣਾ। ਸਾਡਾ ਉੱਠਣ ਸਾਰ ਆਹੀ ਕੰਮ ਹੁੰਦਾ ਤੇ ਅੱਜ ਪਹਿਲੀ ਵਾਰ ਮੈਂ ਅਸਾਈਨਮੈਂਟ ਚੱਕੇ ਸੀਗੇ ਵੀ ਚੱਲ ਜਦੋਂ ਉੱਠ ਗਿਆ ਹਨਾ, ਉਹਨੂੰ ਕਾਲ ਫੇਰ ਕਰੂੰਗੀ ਤੇ ਪਹਿਲਾਂ ਅਸਾਈਨਮੈਂਟ ਕੰਪਲੀਟ ਕਰ ਲਵਾਂ। ਇੱਕ ਅੱਖਰ ਨਹੀਂ ਲਿਖਿਆ ਸੀ।
ਬਰਗਰ।
ਮੈਨੂੰ ਕਹਿੰਦਾ ਉਹ ਤੂੰ ਆਪਦਾ ਕੈਮਰਾ ਜਿਹਾ ਪਰੇ ਕਰ। ਹਈ ਨਹੀਂ ਪੁੱਤ, ਕਿਉਂ ਨੀ ਲੱਪਰ ਲੱਪਰ ਖਾਂਦਾ ਹੈ? ਜਾਂ ਇਹਨੂੰ ਕੋਈ ਫਰੂਟ ਖਵਾ ਦੇ ਹਨਾ, ਜਮਾ ਨਹੀਂ, ਸਵਾਲ ਹੀ ਨਹੀਂ ਪੈਦਾ ਹੁੰਦਾ। ਨਾ ਹੈਪੀ, ਬਸ ਨਾ ਖਵਾ।
ਚੂਹਾ।
ਨਹੀਂ ਖਾਣਾ ਸਾਹਿਬ, ਲਿਆ ਗਿਆ ਨਾ ਪਰੇ ਦੇ। ਨਹੀਂ ਖਾਣਾ।
ਸ਼ੋਸ਼ ਲਾ ਕੇ ਦੇ, ਸ਼ੋਸ਼ ਸ਼ੋਸ਼ ਲਾ ਕੇ ਦੇ ਪੁੱਤ।
ਹੈਪੀ, ਨਾ ਖਵਾਣਾ ਯਾਰ।
ਤੂੰ ਰੋਕਦੀ ਜੀ।
ਖੜ ਜਾ, ਪਾਪਾ ਕਹਿੰਦਾ ਹੱਥ 'ਚ ਹੀ ਫੜਾ ਦੇ ਮੈਨੂੰ। ਨਾ ਖਵਾ ਹੈਪੀ, ਖਰਾਬ ਕਰੂਗਾ ਯਾਰ ਇਹਨੂੰ। ਬਸ ਨੋ, ਤੂੰ ਆਪ ਖਾ ਲਾ ਹੁਣ। ਚਿੰਬੜ ਗਿਆ।
ਉੱਠ ਕੇ ਆ ਜਾਨਾ, ਤੂੰ ਨਹੀਂ ਦਿੰਦਾ। ਚੱਲ ਬਸ ਕਰ।
ਤੂੰ ਖਵਾ ਰਿਹਾ ਤਾਂ ਤੇਰੇ ਕੋਲੇ ਆਉਂਦਾ, ਮੇਰੇ ਕੋਲੇ ਨਹੀਂ ਆਉਂਦਾ। ਹੁਣ ਨਾ ਖਵਾਈ, ਜਮਾ ਨਾ ਖਵਾਈ ਹੁਣ ਇਹਨੂੰ।
ਹੂੰ।
ਹਾਂਜੀ, ਹੁਣ ਆਪਾਂ ਆ ਗਏ ਸੀਗੇ ਸੈਲੂਨ ਤੇ ਹੁਣ ਆਪਾਂ ਆਪਦਾ ਕੰਮ ਕੁਮ ਜਿਹਾ ਕਰਵਾ ਲਿਆ ਤੇ ਹੁਣ ਆਪਾਂ ਜਾਂਦੇ ਹਾਂ ਘਰੇ ਵਾਪਿਸ। ਤਾਂ ਮਿਲਦੇ ਹਾਂ ਤੁਹਾਨੂੰ ਘਰੇ ਜਾ ਕੇ। ਸਾਹਿਬ ਆਪਣੇ ਪਾਪਾ ਕੋਲ ਬੈਠਾ ਗੱਡੀ 'ਚ। ਸਾਹਿਬ ਦੇਖੋ ਨਾ, ਮੰਮਾ ਨਾਲ ਲੜ ਕੇ ਪਾਪਾ ਕੋਲ ਜਾ ਕੇ ਬਹਿ ਗਿਆ ਇਹ। ਸਾਹਿਬ ਗੱਡੀ ਚਲਾ ਰਿਹਾ ਸੀ। ਲਓ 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 ਲਓ। ਆਪਾਂ ਆ ਗਏ ਸੀ ਘਰੇ ਤੇ ਆਹ ਦੇਖੋ ਪਿਆ, ਮਸਾਂ ਲੈ ਕੇ ਆਈ ਇਹਨੂੰ ਘਰੇ। ਇਹ ਨਾ ਰੋ ਰਿਹਾ ਸੀ, ਗੱਡੀ ਚੋਂ ਨਹੀਂ ਉਤਰ ਰਿਹਾ। ਇਹਦੇ ਪਾਪਾ ਨੇ ਇਹਨੂੰ ਮਸਾਂ ਲਿਆ ਕੇ ਪਾਇਆ ਇੱਥੇ ਤੇ ਬਹੁਤ ਜ਼ਿਆਦਾ ਰੋ ਰਿਹਾ ਸੀ ਇਹ। ਫਿਰ ਇਹਨੂੰ ਦੁੱਧ ਦਿੱਤਾ ਤੇ ਫਿਰ ਹੁਣ ਜਾ ਕੇ ਇਹ ਚੁੱਪ ਹੋਇਆ। ਸਾਹਿਬ, ਤੂੰ ਕਿੱਥੇ ਗਿਆ ਸੀ ਪੁੱਤ? ਆਕੜ ਆਕੜ ਬਹੁਤ ਜ਼ਿਆਦਾ ਇਹ ਚ। ਸਾਹਿਬ, ਨੋ ਨੋ, ਲੈ ਔਰੇਂਜ ਖਾ ਲਓ। ਸੰਤਰਾ, ਵਾਓ, ਨੋ।
ਸ਼ਾਬੂ ਲੋ ਪੁੱਤ, ਕਾਤੋਂ ਜਿਵੇਂ ਕੱਲ ਬਰਗਰ ਖਾ ਰਹੇ ਸੀ ਆਏ ਉਵੇਂ ਖਾਣਾ ਇਹਨੂੰ? ਕਾਤੋਂ ਥੋੜਾ ਜਿਹਾ, ਪਲੀਜ਼ ਪਲੀਜ਼, ਥੋੜਾ ਜਿਹਾ ਖਾ ਲਓ, ਥੋੜਾ ਜਿਹਾ, ਇੱਕ ਬਾਈਟ, ਸਿਰਫ ਇੱਕ ਬਾਈਟ ਖਾ ਲਓ, ਪਲੀਜ਼ ਪਲੀਜ਼ ਪਲੀਜ਼, ਥੋੜਾ ਜਿਹਾ ਖਾ ਲਓ ਪੁੱਤ। ਹੈਪੀ, ਇੱਕ ਵਾਰੀ ਤੁਸੀਂ ਖਵਾਇਓ।
ਇੱਕ ਸੈਕਿੰਡ।
ਇੱਕ ਸੈਕਿੰਡ ਨਹੀਂ ਨਾ, ਨੋ ਪੁੱਤ, ਲੋ ਵੇਖੀ, ਮੈਂ ਖਾਣਾ, ਮੈਂ ਖਾਣਾ, ਵੇਖੀ। ਜੰਮੀ ਜੰਮੀ। ਯਾਰ ਖੱਟਾ ਵੀ ਨਹੀਂ, ਮਿੱਠਾ ਗਾ, ਵਧੀਆ। ਲੈ ਖਾ ਲਾ। ਹੱਜਾ ਕਦਾ ਹੱਜਾ। ਲੈ ਖੜ ਦੇ, ਵੀ ਕਰ ਦੋ। ਲੈ ਫੜ ਲੈ, ਹੱਥ 'ਚ ਫੜ ਲੈ, ਲੈ ਥੋੜਾ ਜਿਹਾ ਖਾ ਲਾ ਨੂੰ। ਸਾਹਿਬ, ਸਾਹਿਬ ਇੱਧਰ, ਸਾਹਿਬ ਥੋੜਾ ਜਿਹਾ ਹੋਰ। ਚਲੋ ਵੀ ਇਹ ਨਹੀਂ ਖਾਂਦਾ ਹੈਗਾ, ਮਤਲਬ ਕੋਈ ਇਹਨਾਂ ਖੱਟਾ ਨਹੀਂ ਹੈਗਾ, ਮਿੱਠਾ ਹੈਗਾ, ਤਾਂ ਵੀ ਨਹੀਂ ਖਾਂਦਾ। ਨਾ ਕਿਉਂ? ਥੋੜਾ ਜਿਹਾ। ਸਾਹਿਬ ਇੱਧਰ। ਹਾਂ ਵੀ ਆਪਾਂ ਆ ਗਏ ਸੀ ਪਾਰਕ। ਸਾਹਿਬ ਮਸਤੀ ਕਰਦਾ ਸੀ। ਕੀ ਹੋ ਗਿਆ? ਹਾਂ ਸਾਹਿਬ, ਸਾਹਿਬ, ਇੱਕ ਮਿੰਟ ਬਈ, ਇੱਕ ਮਿੰਟ। ਹੈਲੋ ਕਰਦੇ ਸਾਰਿਆਂ ਨੂੰ, ਹੈਲੋ। ਇੱਥੇ ਵੀ ਸਾਰੇ ਐਕਸਰਸਾਈਜ਼ ਕਰ ਰਹੇ ਆ, ਮੈਂ ਬੈਠੀ ਇਹਨੂੰ ਲੈ ਕੇ ਕੁਛ ਨਹੀਂ ਕਰ ਰਹੀ।
ਦੇਖੋ ਦੇਖੋ, ਸਾਹਿਬ ਕੀ ਕਰਦਾ ਸੀ? टाइम 4:53, 5 बजने में भी 8 मिनट बाकी है। 4:53। चलते हैं, चलो चलो चलो, मार्केट चल गए, चला जा। हाँ, नहीं पता, आप जाने मार्केट नहीं है ना मार्केट। इधर से, इधर से चलना है, ठीक है। उधर आ तो उस दिन आप इधर से नहीं गए थे?
ਲਓ ਜੀ, ਆਪਾਂ ਆ ਗਏ ਸੀਗੇ ਪਾਰਕ ਚੋਂ ਤੇ ਆ ਕੇ ਹੀ ਸਾਹਿਬ ਆ ਜਿਹੜਾ ਸੌਂ ਗਿਆ। ਹੁਣ ਆਪਾਂ ਕਰਦੇ ਹਾਂ ਕੰਮ, ਸਬਜ਼ੀ ਬਣੀ ਪਈ ਹੈ, ਰੋਟੀ ਬਣਾਉਣੀ ਆ। ਸੁੱਤਾ ਹੋਇਆ ਕਿੰਨਾ ਸ਼ਾਂਤ ਲੱਗਦਾ ਨਾ, ਪਰ ਇਹਨੇ ਉੱਠ ਜਾਣਾ ਹੈ ਸਿਰਫ ਅੱਧੇ ਘੰਟੇ ਘੰਟੇ ਤੱਕ, ਫਿਰ ਅੱਧੀ ਰਾਤ ਨੂੰ ਫਿਰ ਤੰਗ ਕਰੂਗਾ, 12 1 ਫਿਰ ਵਜਾ ਦੇਣਾ ਇਹਨੇ। ਕਰੋ ਵੀ ਚੈੱਕ, 12 ਵੱਜ ਕੇ ਤੇ ਆ ਬੈਠਿਆ ਮਹਾਰਾਜ। ਸੌਣਾ ਨਹੀਂ ਅੱਜ? ਨਹੀਂ ਸੌਣਾ? ਜਰਾਬਾਂ ਲਾਤੀਆਂ। ਹਾਂ, ਆ ਜਾ ਪੁੱਤ, ਸੋਈਏ ਆਪਾਂ। ਕੋਈ ਨੀਂਦ ਨਹੀਂ ਇਹਨੂੰ। ਹਾਂ, ਕਿਊਟ ਬੱਚਾ। ਜਰਾਬਾਂ ਪੁੱਤ, ਜਰਾਬਾਂ ਕਾਹਤੋਂ ਲਾਈਆਂ ਨੇ? ਜਰਾਬਾਂ ਕਾਹਤੋਂ ਲਾਤੀਆਂ? ਹਾਂ ਹਾਂ, ਕਿਉਂ ਲਾਈਆਂ ਪੁੱਛਦੀ ਆ ਤੈਨੂੰ। ਮੈਂ ਨਹੀਂ ਬੁਲਾਉਂਦੀ ਤੈਨੂੰ। ਨਹੀਂ ਬੁਲਾਉਂਦੀ। ਹਾਂ, ਨਹੀਂ ਬੁਲਾਉਂਦੀ। ਤੂੰ ਸੌਂਦਾ ਨੀ ਗਾ ਨਾ, ਤਾਂ ਹੀ ਉਹ ਨਹੀਂ ਬੁਲਾਉਂਦੀ ਤੈਨੂੰ ਮੈਂ। ਮੈਨੂੰ ਨੀਂਦ ਆ ਰਹੀ ਆ। ਹਾਂ, ਜਰਾਬਾਂ ਲੁਕੋ ਰਿਆਂਗਾ, ਜਰਾਬ ਲੁਕੋਤੀ।
ਕਿੱਥੇ ਹੈ ਜਰਾਬ? ਜਰਾਬ ਕਿੱਥੇ ਹੈ? ਜਰਾਬ ਕਿੱਥੇ ਹੈ? ਹੈ ਨੀ? ਜੁਰਾਬਾਂ ਕਿੱਥੇ ਪੁੱਤ ਤੇਰੀਆਂ? ਹਾਂ। ਹਾਈ ਆਜੀ, ਪਾ ਲਓ ਫਿਰ ਜਰਾਬਾਂ। ਠੰਡੀ ਨਹੀਂ ਲੱਗਦੀ ਤੁਹਾਨੂੰ? ਮੈਨੂੰ ਤਾਂ ਠੰਡ ਲੱਗ ਰਹੀ ਹੈ। ਚੰਗੋ ਬਾਏ ਫਿਰ, ਮੈਂ ਤਾਂ ਸੋਣਾ। ਹਾਂ। ਹਾਂ, ਕੀ ਕਰਾਂ? ਹਾਂ ਪੁੱਤ, ਪਾਪਾ ਤਾਂ ਸੌਂ ਗਏ, ਆਪਾਂ ਰਹਿ ਗਏ ਦੋਨੇ। ਉਹ ਵੀ ਕੀ ਕਰਨ ਵੀ, ਸਾਰਾ ਦਿਨ ਥੱਕ ਜਾਂਦੇ ਉਹ ਵੀ, ਉਹਨਾਂ ਨੇ ਵੀ ਸੌਣਾ ਹੀ ਆ, ਹਨਾ। ਅਸੀਂ ਦੋਨੇ ਤਾਂ ਵਿਹਲੇ ਹਾਂ, ਦੋਨੇ ਵਿਹਲੇ ਹਾਂ ਅਸੀਂ, ਸਾਰਾ ਦਿਨ ਵਿਹਲੇ ਵਿਹਲੇ ਰਹਿੰਦੇ ਹਾਂ। ਹਾਂ। ਚੱਕੋ ਜੀ, ਜਰਾਬ ਸਿੱਟਤੀ। ਚੰਗੋ ਭਾਈ, ਇਹ ਬੱਚਾ ਤਾਂ ਪਊਗਾ ਹਜੇ 1-2 ਵਜੇ, 1-2 ਵਜੇ ਪਊਗਾ, 1-2 ਵਜੇ। ਚਲੋ ਵੀ ਠੀਕ ਆ, ਆਪਾਂ ਬਲੌਗ ਦਾ ਕਰਦੇ ਹਾਂ ਇੱਥੇ ਐਂਡ ਤੇ ਮਿਲਦੇ ਹਾਂ ਤੁਹਾਨੂੰ ਅਗਲੇ ਬਲੌਗ 'ਚ। ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਹੈ ਨਾ ਕਿਊਟੂ? Thank you, bye bye ਕਰ ਦੇ। Bye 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 bye. ਹਾਂ, ਟਾਟਾ ਟਾਟਾ।